ਸੋਹਣੀ ਲੱਗਣ ਡਈ ਵੈਸੇ ਤੇ, ਵਧੀਆ ਲੱਗਦੀ ਐਨਕ ਵੈਸੇ। ਹਾਂਜੀ, ਕੀ ਹਾਲ ਚਾਲ, ਕਿਵੇਂ ਹੋ ਸਾਰੇ? ਠੀਕ ਠਾਕ, ਵਧੀਆ। ਦਸਤਾਰ ਅੱਜ ਬੰਨ੍ਹੀ ਆਪਾਂ ਯੈਲੋ, ਨਾਲ ਪਾਇਆ ਕੁੜਤਾ ਪਜਾਮਾ ਬਲੂ ਕਲਰ ਦਾ, ਲਾਈਟ ਜਿਹਾ ਕਲਰ। ਤੇ ਮੈਨੂੰ ਤਾਂ ਅੱਧਾ ਘੰਟਾ ਹੋ ਗਿਆ ਤਿਆਰ ਹੋਏ ਨੂੰ, ਤੇ ਕਿਰਨ ਥੋੜ੍ਹਾ ਟਾਈਮ ਲਾਉਣ ਡਈ। ਥੋੜ੍ਹਾ ਇਹਨਾਂ ਨਾਲ ਤਿਆਰ ਹੋਣਾ ਥੋੜ੍ਹਾ ਔਖਾ ਵਾ। ਤੇ ਅੱਜ ਆਪਾਂ ਜਾ ਰਹੇ ਹਾਂ ਗੁਰਦੁਆਰਾ ਛੇਹਰਟਾ ਸਾਹਿਬ। ਤੇ ਚਲੋ ਫਿਰ ਤੁਹਾਨੂੰ ਮਿਲਦੇ ਹਾਂ ਉੱਥੇ ਜਾ ਕੇ, ਦਰਸ਼ਨ ਮੇਲੇ ਕਰਾਈਏ ਤੇ ਤੁਹਾਨੂੰ ਵੀ ਕਰਾਈਏ। ਤੇ ਬਾਕੀ ਜਾਇਆ ਕਰੋ ਛੇਹਰਟਾ ਸਾਹਿਬ ਮੇਰਾ ਵੀਰ ਜ਼ਰੂਰ। ਪੈਂਚਮੀ ਹੁੰਦੀ ਹੈ, ਮਤਲਬ ਮੱਸਿਆ ਤੋਂ 4-5 ਦਿਨ ਬਾਅਦ, ਜ਼ਰੂਰ ਜਾਇਆ ਕਰੋ ਮੇਰਾ ਵੀਰ। ਚਲੋ ਹੁਣ ਚੱਲੀਏ। ਮੈਂ ਕਦੋਂ ਦਾ ਕਹਿਣਾ ਤਿਆਰ ਹੋ, ਤਿਆਰ ਹੋ, ਗੁੱਸੇ ਤੇ ਇੱਕ ਮਿੰਟ 'ਚ ਹੋ ਜਾਣਾ। ਚਲੋ ਆਜੋ ਚਲੀਏ ਹੁਣ, ਚਲੋ ਆਜੋ। ਬਹੁਤ ਤਿਆਰ ਹੋ ਲਿਆ ਹੁਣ, ਬਹੁਤ ਜ਼ਿਆਦਾ ਬੜਾ ਤਿਆਰ ਹੋ ਲਿਆ ਹੁਣ, ਚਲੋ ਚਲੀਏ।
ਹਾਂਜੀ, ਅਸੀਂ ਘਰੋਂ ਚੱਲ ਪਏ ਹਾਂ ਤੇ ਜਾ ਰਹੇ ਹਾਂ ਅਸੀਂ ਗੁਰਦੁਆਰਾ ਛੇਹਰਟਾ ਸਾਹਿਬ, ਤੇ ਜਿੱਥੋਂ ਸਾਨੂੰ ਸਾਰੀਆਂ ਖੁਸ਼ੀਆਂ ਮਿਲੀਆਂ ਵਾ। ਹਰ ਪੈਂਚਮੀ ਤੇ ਅਸੀਂ ਜਾਂਦੇ ਰਹੇ ਤੇ ਤੁਸੀਂ ਵੀ ਸਾਰੇ ਜਣੇ ਪੈਂਚਮੀ ਤੇ ਜਾਇਆ ਕਰੋ ਜ਼ਰੂਰ, ਪਰਮਾਤਮਾ ਤੁਹਾਡੀਆਂ ਝੋਲੀਆਂ ਭਰੇਗਾ। ਜਿਨ੍ਹਾਂ ਦੇ ਵੀ ਕੋਈ ਵੀ ਮਨੋਕਾਮਨਾ ਹਰ ਇੱਕ ਪੂਰੀ ਹੋਵੇਗੀ ਤੇ ਜ਼ਰੂਰ ਜਾਇਆ ਕਰੋ। ਕੱਲ੍ਹ ਤੁਹਾਨੂੰ ਪਤਾ ਹੈ ਸਾਰਿਆਂ ਨੂੰ ਕਿ ਬਸੰਤ ਪੈਂਚਮੀ ਸੀ, ਕੱਲ੍ਹ ਸਾਡੇ ਕੋਲ ਨਹੀਂ ਜਾ ਹੋਇਆ ਤੇ ਅੱਜ ਅਸੀਂ ਜਾ ਰਹੇ ਹਾਂ ਦਰਸ਼ਨ ਕਰਨ ਲਈ ਤੇ ਨਾਲੇ ਜਾ ਕੇ ਤੁਹਾਨੂੰ ਵੀ ਦਰਸ਼ਨ ਕਰਾਉਂਦੇ ਹਾਂ ਗੁਰਦੁਆਰਾ ਸਾਹਿਬ ਦੇ। ਆਹ ਪੈਟਰੋਲ ਪੰਪ ਆ ਗਿਆ, ਇੱਥੋਂ ਅਸੀਂ ਤੇਲ ਪਵਾਵਾਂਗੇ।
ਪਹੁੰਚ ਗਿਆ ਅੰਮ੍ਰਿਤਸਰ। ਰਸ਼ ਬੜਾ, ਟ੍ਰੈਫਿਕ ਬਹੁਤ ਜ਼ਿਆਦਾ। ਭੰਡਾਰੀ ਪੁਲ ਪਹੁੰਚੇ ਆਪਾਂ।
ਹਾਂਜੀ, ਅਸੀਂ ਜਾ ਰਹੇ ਹਾਂ ਛੇਹਰਟਾ ਰੋਡ।
ਛੇਹਰਟੇ ਆਪਾਂ ਪਹੁੰਚ ਚੱਲੇ ਆਂ।
ਅੱਗੇ ਪਿੱਛੇ ਅਸੀਂ ਲੰਘ ਕੇ ਆਏ, ਬਹੁਤ ਜ਼ਿਆਦਾ ਟ੍ਰੈਫਿਕ ਸੀ ਅੱਜ, ਬਹੁਤ ਜ਼ਿਆਦਾ। ਸ਼ਹਿਰ ਵਿੱਚ ਲੱਗੀਆਂ ਰੌਣਕਾਂ। ਧਰਮਪੁਰਾ ਪਹੁੰਚ ਗਏ ਅਸੀਂ।
ਗੁਰਦੁਆਰਾ ਸਾਹਿਬ ਪਹੁੰਚਣੇ ਵਾਲੇ ਆਪਾਂ ਬਸ। ਰਸ਼ ਅੱਜ ਕਾਫੀ ਆ।
ਅੱਜ ਕਾਫੀ ਰਸ਼ ਆ ਬਸੰਤ ਪੰਚਮੀ ਕਰਕੇ।
ਗੁਰਦੁਆਰਾ ਸਾਹਿਬ ਵੀ ਕਾਫੀ ਸੰਗਤ ਹੋਣੀ ਹੈ।
ਰੌਣਕ ਤੇ ਹੁੰਦੀ, ਰੌਣਕ ਮੇਲਾ। ਹਾਂਜੀ, ਅਸੀਂ ਪਹੁੰਚ ਚੁੱਕੇ ਹਾਂ ਗੁਰਦੁਆਰਾ ਸਾਹਿਬ ਤੇ ਪਹਿਲਾਂ ਗੱਡੀ ਲਗਾਵਾਂਗੇ ਪਾਰਕਿੰਗ ਵਿੱਚ।
ਪਾਰਕਿੰਗ ਵਾਸਤੇ ਵੱਖਰੀ
ਪਾਰਕਿੰਗ ਇੱਧਰ ਬਣੀ ਹੋਈ ਆ। ਦੁਕਾਨਾਂ ਲੱਗੀਆਂ ਕਾਫੀ। ਇੱਧਰਲੀ ਸਾਈਡ ਪਾਰਕਿੰਗ ਬਣੀ ਹੋਈ ਆ।
ਪਹੁੰਚ ਗਏ ਆਪਾਂ ਗੁਰਦੁਆਰਾ ਸਾਹਿਬ।
ਤੇ ਵੀਰ ਗੁੱਡੀ ਵਧਾਉਣ ਡਿਆ ਇੱਥੇ। ਅੱਜ ਵੀ ਕਾਫੀ ਸੰਗਤ ਵੈਸੇ। ਕਰੋ ਦਰਸ਼ਨ।
ਤੇ ਫਿਰ ਮੈਂ ਮਿੱਕੀ ਮਾਊਸ ਤੇ ਮੈਂ
ਬਾਬੇ ਦੀ ਕਿਰਪਾ ਨਾਲ ਬਾਟੇ ਆ ਗਏ ਦੋ। ਥੋੜ੍ਹੇ ਥੋੜ੍ਹੇ ਪਕੌੜੇ ਛਕ ਲਈਏ, ਲੰਗਰ ਤੇ ਆਪਾਂ ਛਕ ਲਿਆ। ਬਾਬਾ ਜੀ ਆ ਗਏ ਪਕੌੜੇ। ਲਓ ਜੀ, ਪਕੌੜੇ ਆ ਗਏ। ਠੀਕ ਹੈ ਜੀ। ਬਾਬਾ ਜੀ ਦੀ ਕਿਰਪਾ ਨਾਲ ਕਿਤੇ ਵੀ ਆਉਂਦੇ ਹੁੰਦੇ ਲੰਗਰ ਮੇਰਾ ਵੀ ਜ਼ਰੂਰ ਛਕਿਆ ਕਰੋ। ਚਾਹ ਵੀ ਆ ਗਈ। ਬਸ ਜੀ ਬਾਬਾ ਜੀ। ਲਓ ਜੀ, ਚੱਲ ਪਏ ਆਪਾਂ, ਦਰਸ਼ਨ ਮੇਲੇ ਕਰ ਲਏ, ਆਨੰਦ ਆ ਗਿਆ ਦਰਸ਼ਨ ਕਰਕੇ। ਬੜੀ ਰੌਣਕ ਹੈ ਇੱਥੇ ਬਹੁਤ ਜ਼ਿਆਦਾ। ਕੱਲ੍ਹ ਰੌਣਕ ਜ਼ਿਆਦਾ ਸੀ, ਅੱਜ ਥੋੜ੍ਹੀ ਜਿਹੀ ਘੱਟ ਵਾ ਨਾਲ। ਤੇ ਹੁਣ ਇੱਧਰ ਲੋਕੀ ਲਾਉਂਦੇ ਨੇ ਅਮਰੂਦ ਦਾ ਬੂਟਾ, ਅੰਬ ਦਾ ਬੂਟਾ, ਜਿਵੇਂ ਬਾਹਰੋਂ ਖਰੀਦ ਕੇ ਤੇ ਅਰਦਾਸ ਕਰਾ ਕੇ ਤੇ ਇੱਥੇ ਪਹਿਲਾਂ ਬਾਹਰੋਂ ਲੈਂਦੇ ਨੇ, ਮੁੱਲ ਹੀ ਲੈਂਦੇ ਨੇ ਬੂਟੇ, ਕੋਈ ਅਮਰੂਦ ਦਾ, ਕੋਈ ਅੰਬ ਦਾ, ਅਰਦਾਸ ਕਰਾ ਕੇ ਤੇ ਇੱਥੇ ਲਾ ਜਾਂਦੇ ਨੇ ਤੇ ਮਹਾਰਾਜ ਕਿਰਪਾ ਕਰਦਾ ਸੱਚੇ ਪਾਤਸ਼ਾਹ।
ਪੰਘੂੜੇ ਦੇਖਣ ਜਾਣਾ।
ਹੁਣ ਜਾ ਰਹੇ ਹਾਂ ਜਿੱਧਰ ਝੂਲੇ ਝਾਲੇ ਵਗੈਰਾ ਲੱਗੇ ਆ, ਪੰਘੂੜੇ ਹਨਾ। ਚਲੋ ਦਿਖਾ ਲਿਆਉਂਦੇ ਹਾਂ, ਇੱਕ ਦਿਨ ਕਹਿੰਦੀ ਮੈਂ ਜਾਣਾ। ਰੌਣਕ ਕਾਫੀ ਹੈ ਇੱਥੇ। ਆਹ ਪਤੀਸਾ, ਆਹ ਪਤੀਸਾ ਵੀ ਵੇਚਣ ਡਿਆ। ਦੁਕਾਨਾਂ ਤੇ ਕਾਫੀ ਲੱਗੀਆਂ ਇੱਧਰ, ਵੇਖੋ, ਕਰੋ ਚੈੱਕ ਦੁਕਾਨਾਂ।
ਸੇਲ ਲੱਗੀ ਜੇ ਉਹ ਵੇਖੋ।
ਹਾਂ, ਸੇਲਾਂ ਤੇ ਬਹੁਤ ਲੱਗੀਆਂ ਇੱਥੇ।
ਸੇਲ। ਰੁਮਾਲ 2 ਰੁਪਏ।
6 ਰੁਪਈਏ, 2 ਰੁਪਏ ਦਾ ਰੁਮਾਲ ਕੌਣ ਦੇਣ ਡਿਆ ਤੇ?
ਲੈ ਦੋ ਹੀ ਕਹਿੰਦੇ ਜੇ।
100 ਰੁਪਏ, 100 ਰੁਪਏ, 100 ਰੁਪਏ ਕਹਿਣ ਡਿਆ।
ਟੈਡੀ।
ਇਹ ਤੇ ਹਰ ਜਗ੍ਹਾ ਲੱਗੇ ਹੁੰਦੇ ਟੈਡੀ ਬੀਅਰ ਵਗੈਰਾ ਜੋ ਵੀ ਹੈ। ਸਤਿ ਸ਼੍ਰੀ ਅਕਾਲ ਜੀ। ਕੀ ਹਾਲ ਪੁੱਤ?
ਹਾਂਜੀ, ਕੋਈ ਨੀ ਕੋਈ ਨੀ।
ਹਾਂਜੀ ਬਿਲਕੁਲ, ਜਿਹੜੇ ਮਿਲਦੇ ਪਿਆਰ ਕਰਦੇ, ਬਹੁਤ ਮਿਹਰਬਾਨੀ ਉਹਨਾਂ ਦੀ। ਬੜਾ ਰਸ਼ ਵਾ ਕਹਿੰਦੇ ਇੱਧਰ ਤੇ। ਹੈਂ, ਪਰਸ ਬਹੁਤ ਵਧੀਆ ਜਿੱਥੇ ਟੰਗੇ ਆ ਭਾਜੀ, ਮੈਂ ਐਨਕਾਂ ਉਣਕਾਂ ਲਾ ਕੇ ਬੈਠੇ। ਅੱਜ ਤੈਨੂੰ ਮੇਲਾ ਹੀ ਘੁਮਾਉਣਾ, ਬਸ ਮੇਲਾ ਹੀ। ਧਿਆਨ ਨਾਲ ਪੈਰ ਪੂਰ ਰੱਖੀ ਇੱਥੇ। ਚਲੋ, ਫਾਸਟ ਫੂਡ ਵਗੈਰਾ, ਫਾਸਟ ਫੂਡ ਹੀ ਆ ਜ਼ਿਆਦਾਤਰ, ਹੈ ਕਿ ਨਹੀਂ? ਇੱਧਰਲੀ ਸਾਈਡ ਵਹਿੰਦੇ ਰਹਿਣ। ਰੌਣਕਾਂ ਸ਼ੌਣਕਾਂ ਫੁੱਲ ਲੱਗੀਆਂ ਵੇਖੋ। ਬਸ ਆਹੋ ਗੇਮ ਆਪਾਂ ਖੇਡਦੇ ਹੁੰਦੇ ਹਰ ਵਾਰੀ। ਚਲੋ ਵੀ 10, ਇਹ ਪੰਜਾਵਾਂ ਦੇ ਮਿਲੇ ਆ 5, 10, ਪੰਜਾਵਾਂ ਦੇ 10 ਪੀਸ। ਇਹਨਾਂ ਦੇ ਵਿੱਚ ਆ ਜਿਹੜੇ ਪਏ, ਇਹਨਾਂ ਦੇ ਰਿੰਗ ਜੇ ਪਾਉਣੇ ਆ ਜੇ ਪੈ ਗਏ ਤੇ, ਪਰ ਪੈਂਦੇ ਤੇ ਹੈ ਨਹੀਂ ਗੇ। ਲੈ ਫੜ।
ਪਾਸ ਹੋ ਜਾਓ।
ਹੈਂ, ਉੱਤੋਂ ਦੇ ਦਿੰਦੇ।
ਉੱਪਰੋਂ ਦੀ ਪਾਉਣਾ। ਤੁਸੀਂ।
ਇਹ ਪੈਣੇ ਨਹੀਂ ਗੇ ਤੇ ਇਹਨਾਂ ਸਾਈਜ਼ ਛੋਟੇ ਆ ਤੇ ਉਹ ਜਿਹੜੀਆਂ ਚੀਜ਼ਾਂ ਰੱਖੀਆਂ ਵੱਡੀਆਂ। ਇਹ ਨਹੀਂ ਪੈਣੇ ਇਹ ਯਾਰ, ਨਹੀਂ ਪਿਆ। ਇਹਦੀ ਗੱਲ ਗਲਤ ਆ ਨਾ ਯਾਰ, ਫਿਰ ਨਹੀਂ ਗੱਲ ਬਣੀ। ਲੈ ਵੀ ਇੱਕ ਰਹਿ ਗਿਆ ਈ। ਨਾ ਫੇਲ ਆ ਭਾ, ਆਪਾਂ ਦੋਵੇਂ ਫੇਲ ਵਾਂ। ਚੱਲੀਏ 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 ਹੁਣ ਬਸ। ਕਿਆ ਹੈ?
ਨਹੀਂ, ਫਰੈਗਨੈਂਸ ਕੀ ਉਹਦੇ ਹਿਸਾਬ।
ਨਹੀਂ, ਕਹਿੰਦਾ ਬੋਤਲ ਚ ਪਾ ਲਓ ਤੇ ਇਹ ਵੱਡੇ ਹੋ ਜਾਂਦੇ ਆ। ਆਹ ਚੀਜ਼ਾਂ ਨੇ ਦੇਣੀਆਂ ਤੈਨੂੰ। ਹਾਂ,
ਤੇ ਬਾਅਦ ਚ ਨਿੱਕੇ ਹੋਣੇ ਬਾਹਰ।
ਤੇ ਬਾਅਦ ਵਿੱਚ ਇਹ 'ਚ ਪਾਣੀ ਪਾਈ ਜਾਣਾ ਬਾਈ ਕਿ ਪਾਣੀ ਪਾਈ ਰੱਖਣਾ ਹੈ, ਇੱਦਾਂ ਰਹਿਣੇ?
पानी बाहर कर देते हैं।
ਆਹ ਤੇ ਮੈਨੂੰ ਪਤਾ ਇਹਨਾਂ ਦਾ।
ਕਿੰਨੇ ਕਿੰਨੇ ਟਾਈਮ 'ਚ ਹੁੰਦੇ ਵੱਡੇ?
12 घंटे में पूरा बड्डल।
12 ਘੰਟਿਆਂ 'ਚ।
ਆਹ ਕਿੰਨੇ ਦਾ? ਬੋਤਲ ਘਰੇ ਕੱਚ ਦੀ ਹੋਣੀ।
ਕਿੰਨੇ ਦਾ ਬਾਈ ਇਹ?
10 का एक पैकेट है।
ਇਹੋ ਲੈ ਲਓ, ਇੱਕ ਆਹ ਲੈ ਲਓ ਫਲਾਵਰ ਵਾਲਾ।
ਰੀਅਲ ਹੈ, ਫੇਕ ਹੈ? ਰੀਅਲ ਹੈ ਕਿ ਫੇਕ ਹੈ?
रियल है। फेक नहीं।
ਦੋ ਲੈ ਲਓ।
ਚੱਲ ਇਦਾਂ ਕਰ, ਪੰਜ ਸਾਨੂੰ ਦੇ ਦੇ,
ਦੋ ਬੜੇ ਆ।
ਪੰਜ ਪੀਸ ਦੇ ਦੇ ਯਾਰ। ਆਹ ਕਲਰ ਥੋੜਾ ਵੱਖਰਾ ਕਰਦੇ ਆ, ਆਹ ਦੇ ਦੇ।
ਆਹ ਕੀ ਆ?
ਇਹ ਐਵੇਂ
ਫਿਸ਼ ਆ।
ਫਿਸ਼ ਲੈ ਲਾ ਫਿਰ।
ਆਹ।
ਕਿੰਨੇ ਹੋ ਗਏ ਵੇਖੀ?
70 रुपये में।
ਵੀ ਆ ਵੀਰ ਖਲੋਤਾ ਸੀ, ਆਪਾਂ ਇਹਦੇ ਕੋਲ ਲਏ ਆ। ਚਲੋ ਵੀਰ ਨੇ ਬੋਣੀ ਨਹੀਂ ਕੀਤੀ ਸਵੇਰ ਦੀ, ਕਿ ਚਲੋ ਆ ਲੈ ਜਾਂਦੇ ਆ। ਸੋਹਣੀ ਲੱਗਣ ਡਈ ਵੈਸੇ ਤੇ, ਵਧੀਆ ਲੱਗਦੀ ਆਣ ਕੇ ਵੈਸੇ। ਦੇਣ ਡਈ ਲੈਣੇ।
ਨਹੀਂ ਨਹੀਂ।
ਉਹ ਪਤੀਸਾ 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 ਫੇਵਰੇਟ ਆ ਗਿਆ ਜੀ। ਉਹ ਆ ਕਿੱਧਰ ਗਿਆ ਪਤੀਸੇ ਵਾਲਾ? ਕਿੱਧਰ ਗਿਆ? ਗਿਆ ਕਿਤੇ? ਉਹ ਚੱਲ ਪਾਈਆ ਦੇ ਦੇ। ਕਿੱਥੇ ਹੈ, ਕਿੱਥੇ ਹੈ?
पाइया लेना बाबा जी।
ਪਾਈਆ ਕਰ ਦੋ ਪੰਜਾਹਾਂ ਦਾ। ਆਹ ਵੇਖਣ ਨੂੰ ਪਤੀਸਾ ਘੱਟ ਹੀ ਮਿਲਦਾ ਬਹੁਤ ਹਨਾ।
ਜਾਂ ਮਾੜਾ ਜਿਹਾ।
बाबा जी चलता क्या है, मेन कार क्या मालूम है, जब इसका पंचमी के दिन ही लगता है ये।
ਅੱਛਾ ਅੱਛਾ,
फिर एतवार और पंचमी यहाँ चलता है और नहीं चलता है।
ਉਹਦਾ ਮਿਲਦਾ ਹੀ ਨਹੀਂ ਨਾ। ਦਰਸ਼ਨ ਆਪਾਂ ਕਰ ਲਏ, ਹੁਣ ਚੱਲ ਪਏ ਇੱਥੋਂ। ਥੋੜੀ ਬਹੁਤ ਭੰਗੂੜੇ ਭੰਗਾੜੇ ਵੀ ਘੁੰਮ ਲਏ ਕਰਨ ਉਹਨਾਂ ਨੇ, ਪਤਾ ਹੂਟੇ ਨਹੀਂ ਸੀ ਲੈਣੇ ਤੇ ਉੱਦਾਂ ਆਂਦੀ ਘੁੰਮਣਾ ਦੇਖਣਾ ਮਾੜਾ ਜਿਹਾ।
ਹੂੰ।
ਦੁਕਾਨਾਂ ਬਾਜ਼ਾਰ ਕਾਫੀ ਲੱਗਾ ਵਾ। ਤੇ ਮੇਰਾ ਵੀ ਚੜ੍ਹਦੀ ਕਲਾ ਰੱਖੇ ਸਭ ਨੂੰ ਪਰਮਾਤਮਾ, ਖੁਸ਼ੀਆਂ ਖੇੜੇ ਦੇਵੇ। ਤੇ ਮੇਰਾ ਵੀਰ ਜ਼ਰੂਰ ਆਇਆ ਕਰੋ ਪੈਂਚਵੀਂ।
ਹਰ ਪੰਚਮੀ ਤੇ ਮਤਲਬ ਆਇਆ ਕਰੋ, ਜਿਨ੍ਹਾਂ ਦੀ ਵੀ ਕੋਈ ਵੀ ਮਨੋਕਾਮਨਾ ਵਾ, ਕੋਈ ਵੀ ਕਿਸੇ ਨੇ ਕੁਝ ਸੁੱਖਿਆ ਹੁੰਦਾ, ਕਿਸੇ ਨੇ ਕੁਝ, ਹਰ ਇੱਕ ਮਨੋਕਾਮਨਾ ਪੂਰੀ ਹੁੰਦੀ ਤੇ ਜ਼ਰੂਰ ਆਇਆ ਕਰੋ।
ਤੇ ਜਿਵੇਂ ਮੈਂ ਤੁਹਾਨੂੰ ਉੱਥੇ ਬੂਟੇ ਵਿਖਾਲੇ ਸੀ ਲੱਗੇ ਹਨਾ, ਕੋਈ ਅਮਰੂਦ ਦਾ, ਕੋਈ ਅੰਬ ਦਾ, ਇਹ ਬਾਹਰੋਂ ਮਿਲਦੇ ਆ ਅਰਦਾਸ ਕਰਾ ਕੇ ਤੇ ਪਰਮਾਤਮਾ ਚਲੋ ਚੜ੍ਹਦੀ ਕਲਾ ਕਰੇ। ਬੱਚੇ ਵਾਸਤੇ ਅਰਦਾਸ ਹੁੰਦੀ ਆ ਕਿ ਚਲੋ ਅਸੀਂ ਵੀ ਆਏ ਸੀ, ਅਸੀਂ ਸਾਰੇ ਕੰਮ ਕੀਤੇ ਆ ਤੇ ਅਸੀਂ ਕਹਿੰਦੇ ਕਿ ਚਲੋ ਜਿੱਥੋਂ ਕਿਸੇ ਨੂੰ ਖੈਰ ਪੈ ਜੇ ਤੇ ਹੁਣ ਖੈਰ ਪੈ ਤੇ ਚੰਗੀ ਗੱਲ ਆ। ਪਰਮਾਤਮਾ ਚੜ੍ਹਦੀ ਕਲਾ ਰੱਖੇ। ਸੱਚੇ ਮਨੋਂ ਨਾਲ ਆਇਆ ਕਰੋ। ਸੱਚੇ ਮਨੋਂ ਬੰਦਾ ਕਿਤੇ ਵੀ ਅਰਦਾਸ ਕਰੇ ਤੇ ਆਂਦੇ ਹੁੰਦੇ ਕਬੂਲ ਹੋ ਜਾਂਦੀ ਆ ਦੀ ਮਿਹਰ ਦੇ ਨਾਲ। ਧੁੰਦਾਂ ਦੇ ਵਿੱਚ ਮੋਟਰਸਾਈਕਲ ਤੇ ਪਹਿਲਾਂ ਆਉਂਦੇ ਰਹੇ, ਪਹਿਲਾਂ ਬੱਸੇ ਆਉਂਦੇ ਰਹੇ, ਫਿਰ ਮੋਟਰਸਾਈਕਲ ਤੇ, ਫਿਰ ਚਲੋ ਪਰਮਾਤਮਾ ਨੇ ਗੱਡੀ ਦਿੱਤੀ, ਹੁਣ ਗੱਡੀ ਚਾਹੀਦਾ ਵਾ।
ਚਲੋ ਇਦਾਂ ਹੀ ਆ, ਚੜ੍ਹਦੀ ਕਲਾ ਵਿੱਚ ਛੇਹਰਟਾ ਸਾਹਿਬ ਆਇਆ ਕਰੋ ਜਰੂਰ, ਪਰਮਾਤਮਾ ਚੜ੍ਹਦੀ ਕਲਾ ਕਰੇ ਸਭ ਨੂੰ, ਕਾਰੋਬਾਰਾਂ ਵਿੱਚ ਤਰੱਕੀਆਂ ਬਖਸ਼ੇ, ਜੀਂਦੇ ਵਸਦੇ ਰਹਿਣ।
ਫਿਰ ਤੁਹਾਨੂੰ
ਫਿਰ ਸਾਡੀ ਤਿਆਰੀ ਹੁਣ ਚੱਲੀਏ ਆਪਾਂ।
ਫਿਰ ਰੁਕਾਂਗੇ
ਗਰਮੀ ਕਾਫੀ ਹੋ ਗਈ ਹੁਣ ਹਨਾ, ਹੁਣ ਤੇ ਗਰਮੀ ਲੱਗਦੀ ਬਹੁਤ।
ਰਸਤੇ ਵਿੱਚ।
ਕੋਟੀ ਕਿੱਦਾਂ ਪਾਈ ਆ ਮੈਂ ਨਹੀਂ ਸ਼ੁਕਰ ਮੈਂ ਵੀ ਕੋਟੀ ਨਹੀਂ ਪਾ ਗਿਆ, ਮੈਂ ਕੋਟੀ ਲਾਤੀ ਵੈਸੇ ਘਰੇ ਹੀ। ਹੁਣ ਤੇ ਕੁੜਤੇ ਪਜਾਮੇ 'ਚ ਬੜੀ ਗਰਮੀ ਲੱਗਦੀ, ਗਰਮੀ ਹੁੰਦੀ ਜਾਂਦੀ ਹੁਣ।
ਮੈਂ ਕੋਟੀ ਤਾਂ ਆਪੇ ਹੀ ਸਵੇਰ ਦੇ ਟਾਈਮ ਠੰਡ ਹੁੰਦੀ ਤੇ ਜਾਂ ਹੁੰਦੀ ਹਾਂ ਸ਼ਾਮ ਨੂੰ।
ਚਲੋ ਫਿਰ ਮਿਲਦੇ ਆ ਤੁਹਾਨੂੰ ਹੈ। ਚੱਲੀਏ ਹੁਣ ਸਿੱਧਾ ਹੀ ਘਰੇ।
ਚਲੋ।
ਚਲੋ ਮਿਲਦੇ ਆ ਫਿਰ ਘਰ ਜਾ ਕੇ, ਜੇ ਰਸਤੇ 'ਚ ਰੁਕੇ ਤੁਹਾਨੂੰ ਨਾਲ ਰਕਾਵਾਂ।
ਰਕਾਵਾਂਗੇ। ਇਹ ਉਹੀ ਗੱਲ, ਰਕਾਵਾਂਗੇ।
ਤੇ ਤੁਸੀਂ ਇਦਾਂ ਕੀਤਾ, ਧੁੱਪ ਆਉਣ ਡਈ।
ਉਹ ਇੱਧਰ ਕਿਉਂਕਿ ਸਿੱਧੀ ਧੁੱਪ ਪੈਂਦੀ ਹੈ ਤੇ ਇਸ ਕਰਕੇ।
ਚਲੋ ਚੱਲੀਏ ਬਈ। ਖੁੱਲ ਗਿਆ, ਖੁੱਲ ਗਿਆ ਫਾਟਕ। ਚਲੋ ਵੀ ਅਟਾਰੀ ਬਾਰਡਰ ਜਾਂਦੇ ਹੋਏ ਆ ਚੌਂਕ ਦੇ ਵਿੱਚ, ਇਹਨੂੰ ਕਹਿ ਦਿੰਦੇ ਆ ਇੰਡੀਆ ਗੇਟ ਵੀ ਕਹਿ ਦਿੰਦੇ ਆ। ਬਹੁਤ ਸੋਹਣਾ ਚੌਂਕ ਬਣਿਆ ਹੈ।
ਆ ਗੁਰਦੁਆਰਾ ਸਾਹਿਬ ਆ ਗਿਆ, ਇਹਦੇ ਵੀ ਤੁਸੀਂ ਦਰਸ਼ਨ ਕਰ ਲਓ ਬਾਹਰੋਂ।
ਉੱਥੋਂ ਲੈ ਲਏ ਅਮਰੂਦ, ਕੁਛ ਆਪਾਂ ਕਟਾਲੇ ਖਾਣ ਵਾਸਤੇ, ਕੁਛ ਮੰਮੀ ਵਾਸਤੇ ਲੈ ਲਏ ਨੇ।
ਆ ਖਾ ਕੇ ਵੇਖੋ।
ਠੀਕ ਜੀ, thank you ਜੀ, thank you. ਆਹ ਲੈ ਲਏ ਮੰਮੀ ਵਾਸਤੇ। ਚਲੋ ਤੇ ਆਪਾਂ ਕਟਾਲੇ। ਚਲੋ ਚੱਲੀਏ ਹੁਣ। ਅਜੇ ਪਹੁੰਚ ਗਏ ਆਪਾਂ ਬਟਾਲੇ। ਲਓ ਜੀ, ਆ ਗਿਆ ਸਾਡਾ ਪਿੰਡ। ਲੈ ਜੀ, ਕੱਲ ਪਰਸੋਂ ਦੀ ਕਿਰਨ ਕਹਿਣ ਡਈ, ਕਹਿੰਦੇ ਰੂਮ ਹੀਟਰ ਰੱਖ ਦੋ। ਅੱਜ ਤੋੜ ਹੀ ਛੱਡਿਆ ਗੱਤਾ ਜਿਹਾ ਵਿਚਲਾ। ਰੂਮ ਹੀਟਰ ਦਾ ਕੰਮ ਖਤਮ। ਤੇ ਆ ਰੱਖਿਆ ਰੂਮ ਹੀਟਰ, ਕਿੰਨੇ ਦਿਨ ਹੋ ਗਏ ਆ, ਇਹਨੂੰ ਸਾਫ਼ ਕਰਕੇ ਤੇ ਫਿਰ ਵਿੱਚ ਰੱਖ ਦਿੰਦੇ ਆ। ਇਹ ਵੀ ਇਸ ਸਾਲ ਜਿੰਨਾ ਸਾਥ ਦਿੱਤਾ, ਬਹੁਤ ਮਿਹਰਬਾਨੀ ਤੁਹਾਡੀ। ਚਲੋ ਹੁਣ ਡੱਬੇ 'ਚ, ਅਗਲੇ ਸਾਲ ਮਿਲਾਂਗੇ। ਚਲ ਚਲ।